ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੈ ਜੀ, ਆਪਾਂ ਰੇਬ ਲੀਰ ਕੱਟਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਰੇਬ ਕੰਤਰ ਬੈਕ ਦੇ ਗਲੇ ਦੇ ਉੱਪਰ ਜੋ ਲੱਗਦੀ ਹੈ, ਉਹਦੇ ਤਿੰਨ ਤਰੀਕੇ ਦੱਸੂਗੀ ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਟਾਈ ਕਰਨ ਦੇ, ਕਿਸ ਤਰ੍ਹਾਂ ਤੁਸੀਂ ਤਿੰਨ ਤੋਂ ਚਾਰ ਤਰੀਕਿਆਂ ਦੇ ਨਾਲ ਉਹ ਰੇਬ ਕੰਤਰ ਆ ਜਿਹੜੀ ਕੱਟ ਕੇ ਰੈਡੀ ਕਰ ਸਕਦੇ ਆ। ਠੀਕ ਹੈ ਜੀ। ਆਹ ਆਪਣੇ ਕੋਲੇ ਇੱਕ ਪੀਸ ਆ, ਚੌਰਸ ਪੀਸ ਹੈ ਇਸ ਤਰ੍ਹਾਂ। ਠੀਕ ਹੈ ਜੀ। ਇਹਨੂੰ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੁੰਦਾ, ਇੱਕ ਤੋਂ ਦੂਜ ਇੱਕ ਖੂੰਜੇ ਨੂੰ ਦੂਸਰੇ ਖੂੰਜੇ ਨਾਲ ਇਸ ਤਰ੍ਹਾਂ ਮਿਲਾ ਲੈਣਾ ਹੁੰਦਾ। ਠੀਕ ਹੈ ਜੀ। ਖੂੰਜੇ ਤੋਂ ਥੋੜਾ ਜਿਹਾ ਸਾਈਡ ਤੇ ਜਾਊਗਾ ਜੀ, ਫੇਰ ਹੀ ਰੇਬ ਕੰਤਰ ਆ ਜਿਹੜੀ ਕੱਟੀ ਜਾਊਗੀ। ਹੁਣ ਇਹ ਇੱਕ ਤਰ੍ਹਾਂ ਦੀ ਰੇਬ ਕੰਤਰ ਕੱਟੀ ਜਾਊਗੀ। ਕਿਸ ਤਰ੍ਹਾਂ ਕੱਟੀ ਜਾਊਗੀ ਦੇਖੋ ਜੀ। ਸਭ ਤੋਂ ਪਹਿਲਾਂ ਤੁਸੀਂ ਇਸ ਤੋਂ ਇੱਥੇ ਕੈਂਚੀ ਰੱਖੋਗੇ ਜੀ, ਜਿਹੜਾ ਸਾਈਡ ਤੇ ਆ ਪਾਸੇ ਤੋਂ ਕਟਾਈ ਕਰੋਗੇ। ਠੀਕ ਹੈ ਜੀ। ਫੇਰ ਇਹਨੂੰ ਸੈਂਟਰ ਚੋਂ ਕੱਟੋਗੇ। ਆ ਲਓ ਜੀ, ਆ ਕਰ ਦੋ ਸਾਈਡ ਤੇ। ਜੇ ਇਹਨਾਂ ਚੋਂ ਜ਼ਰੂਰਤ ਹੋਵੇ ਤਾਂ ਉਤਾਰ ਸਕਦੇ ਆ ਬਾਅਦ ਚ ਤੁਸੀਂ ਕੱਪੜਾ, ਨਹੀਂ ਤਾਂ ਨਹੀਂ, ਹਨਾ। ਹੁਣ ਤੁਸੀਂ ਇੱਥੋਂ ਇਹ ਕੱਪੜਾ ਦੋਨੇ ਇਸ ਤਰ੍ਹਾਂ ਪਕੜੋਗੇ, ਇਸ ਤਰ੍ਹਾਂ ਪਕੜ ਕੇ ਇਹਨੂੰ ਸੈਂਟਰ ਅਲੱਗ ਕਰ ਦੋਗੇ। ਠੀਕ ਹੈ ਜੀ। ਧਿਆਨ ਦੇ ਨਾਲ ਇੱਥੋਂ ਪਕੜ ਲਿਓ, ਨਾਲ ਦੀ ਨਾਲ ਇੱਥੋਂ ਐ ਜਿਹੜੇ ਪਾਸੇ ਖੁੱਲਾ ਆਪਾਂ ਕੈਂਚੀ ਨਾਲ ਪਹਿਲਾਂ ਕੱਟ ਦਿੱਤਾ, ਉਧਰਲੀ ਸਾਈਡ ਤੋਂ ਫੜਦੇ ਜਾਣਾ ਤੇ ਕਟਾਈ ਕਰਦੇ ਜਾਣਾ। ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਹ ਆਪਣੀ ਹੋ ਗਈ ਰੇਬ ਕੰਤਰ। ਠੀਕ ਹੈ ਜੀ, ਇੱਕ ਔਰ ਦੋ। ਠੀਕ ਹੈ। ਹੁਣ ਇੱਕ ਤਰੀਕਾ ਹੋਰ ਦੱਸਦੀ ਹਾਂ ਤੁਹਾਨੂੰ ਮੈਂ, ਉਹ ਕੀ ਤਰੀਕਾ ਹੈਗਾ। ਆ ਦੇਖੋ, ਆਪਣੇ ਕੋਲੇ ਨਾ ਇਸ ਤਰ੍ਹਾਂ ਇਸ ਤਰ੍ਹਾਂ ਕੰਤਰ ਕੱਪੜਾ ਹੋਵੇ, ਕੱਪੜਾ ਇਸ ਤਰ੍ਹਾਂ ਹੋਵੇ ਤਾਂ ਇਹਨੂੰ ਕੀ ਕਰਨਾ, ਇੱਕ ਸਕੇਲ ਲੈ ਲੈਣਾ। ਸਕੇਲ ਲੈ ਲਓ ਤੁਸੀਂ, ਜਿਹਦੇ ਨਾਲ ਤੁਸੀਂ ਸਿਲਾਈ ਵੇਲੇ ਹੈ ਨਾ ਆਪਣੀ ਦਿਖਦਾ ਹੋਊ ਤੁਹਾਨੂੰ ਵੀਡੀਓ ਦੇ ਵਿੱਚ। ਆ ਦੇਖੋ, ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਠੀਕ ਹੈ। ਇਸ ਤਰ੍ਹਾਂ ਰੱਖਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰਦੇ ਹੋਏ ਘੁਮਾਉਂਦੇ ਹੋਏ ਲਈ ਆਉਣਾ ਉੱਪਰ ਨੂੰ ਇਸ ਤਰ੍ਹਾਂ, ਜਾਂ ਇਹਦੀ ਛੋਟਾ ਸਾਈਡ ਆਹ ਵਾਲੀ ਸਾਈਡ ਲੈ ਲਓ, ਕਿਉਂਕਿ ਫਿਰ ਨਾ ਇਹ ਪਲਟੀ ਕਰਨਾ ਸੌਖਾ ਹੋਊਗਾ, ਹਨਾ। ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਕਰਦੇ ਆਇਓ। ਆ ਦੇਖੋ ਜੀ, ਇਸ ਤਰ੍ਹਾਂ, ਜਾਂ ਇਹ ਕੱਪੜੇ ਨੂੰ ਇਸ ਤਰ੍ਹਾਂ ਇਹਦੇ ਉੱਪਰ ਇਸ ਤਰ੍ਹਾਂ ਕਰ ਲਿਓ। ਆ ਦੇਖੋ, ਇਸ ਤਰ੍ਹਾਂ ਵਿਛਾ ਲਿਓ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਰੱਖਿਓ ਨੋਕ ਤੋਂ। ਆ ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਨੋਕ ਤੋਂ ਆਪਾਂ ਇਸ ਤਰ੍ਹਾਂ ਰੱਖ ਲੈਣਾ ਇਹਨੂੰ। ਇਸ ਤਰ੍ਹਾਂ ਰੱਖਦੇ ਹੋਏ ਹਨਾ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਐਂ ਕਰ ਦੇਣਾ। ਠੀਕ ਹੈ ਜੀ। ਜਾਂ ਤੁਸੀਂ ਕੱਪੜਾ ਇਹਦੇ ਉੱਪਰ ਇਸ ਤਰ੍ਹਾਂ ਕਰਦੇ ਜਾਇਓ। ਠੀਕ ਹੈ ਜੀ, ਇਸ ਤਰ੍ਹਾਂ ਠੀਕ ਰਹੂਗਾ, ਕੱਪੜਾ ਇਸ ਤਰ੍ਹਾਂ ਕਰਦੇ ਜਾਇਓ। ਆ ਦੇਖਿਓ, ਕੱਟਣ ਦਾ ਤਰੀਕਾ ਤੁਹਾਨੂੰ ਬਹੁਤ ਵਧੀਆ ਤਰੀਕਾ ਮੈਂ ਦੱਸਣ ਲੱਗੀ ਹਾਂ ਕਿ ਇੱਕ ਵਾਰੀ 'ਚ ਹੀ ਪੰਜ ਛੇ ਕੰਤਰਾਂ ਕੱਟ ਕੇ ਰੈਡੀ ਹੋ ਜਾਣਗੀਆਂ ਆਪਣੀਆਂ। ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਇਹਨੂੰ ਕੱਪੜੇ ਨੂੰ ਵਿੱਚੋਂ ਕੱਢ ਦਿਓ, ਸਕੇਲ ਪੱਟੀ ਨੂੰ ਕੱਢ ਦਿਓ ਇਸ ਤਰ੍ਹਾਂ। ਇਹ ਸਕੇਲ ਪੱਟੀ ਕੱਢ ਦਿੱਤੀ ਆਪਾਂ। ਹੁਣ ਤੁਸੀਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਰੱਖੋਗੇ, ਤੋਂ ਇਸ ਤਰ੍ਹਾਂ ਰੱਖਣਾ ਇਹਨੂੰ ਕੱਪੜੇ ਨੂੰ, ਹਨਾ। ਇਸ ਤਰ੍ਹਾਂ ਰੱਖ ਕੇ ਜਿੱਥੋਂ ਆਪਾਂ ਸਕੇਲ ਪੱਟੀ ਕੱਢੀ ਹੈ ਵੀਰੇ, ਉੱਥੇ ਸਾਰੀਆਂ ਤਹਿਆਂ ਦੇ ਵਿੱਚ ਇਸ ਤਰ੍ਹਾਂ ਕੈਂਚੀ ਪਾ ਲੈਣੀ ਆਪਣੀ ਇਸ ਤਰ੍ਹਾਂ। ਠੀਕ ਹੈ। ਇਸ ਤਰ੍ਹਾਂ ਸਾਰੀਆਂ ਤਹਿਆਂ ਇੱਕ ਸਾਰ ਕੱਟੀਆਂ ਜਾਣਗੀਆਂ।
ਇੱਕ ਸਾਈਡ ਹੋਊਗਾ, ਦੂਸਰੀ ਸਾਈਡ ਤੇ ਵੀ ਇਸ ਤਰ੍ਹਾਂ ਹੱਥ ਰੱਖਣਾ ਇਹਦੇ ਉੱਪਰ ਔਰ ਇਸ ਤਰ੍ਹਾਂ ਸਾਰੀਆਂ ਲਹਿਰ ਦੇ ਵਿੱਚ ਪਾਇਓ ਜੀ ਕੈਂਚੀ, ਇਹ ਨਾ ਹੋਵੇ ਅੱਧੀਆਂ ਤੁਹਾਡੀਆਂ ਰਹਿ ਜਾਣ, ਅੱਧੀਆਂ ਤੁਹਾਡੀਆਂ ਕੱਟੀਆਂ ਜਾਣ, ਠੀਕ ਹੈ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਹੀ ਕੱਟ ਦਿੱਤੀਆਂ। ਦੇਖੋ, ਇੱਕ ਸਾਰ ਦੇ ਵਿੱਚ ਛੋਟੀ, ਵੱਡੀ, ਛੋਟੀ, ਇਸ ਤਰ੍ਹਾਂ ਕੰਤਰਾਂ ਲਗਾਤਾਰ ਕੱਟੀਆਂ ਗਈਆਂ, ਠੀਕ ਹੈ ਜੀ। ਰੇਵ ਕੰਤਰ ਜਿਵੇਂ ਤੁਸੀਂ ਪਾਈਪਿੰਗ ਬਣਾਉਣ ਦੇ ਲਈ ਕੱਟਣੀ ਹੁੰਦੀ ਹੈ ਨਾ, ਉਹਨੂੰ ਇਸ ਤਰ੍ਹਾਂ ਸਕੇਲ ਦੇ ਨਾਲ ਕੱਟ ਲਿਆ ਕਰੋਗੇ, ਇੱਕ ਸਾਰ ਤੁਹਾਡੀਆਂ ਸਾਰੀਆਂ ਕੰਤਰਾਂ ਇੱਕੋ ਜਿਹੇ ਸਾਈਜ਼ ਦੇ ਵਿੱਚ ਕੱਟੀਆਂ ਜਾਣਗੀਆਂ। ਵੱਡੀਆਂ ਛੋਟੀਆਂ ਜ਼ਰੂਰ ਹੋਣਗੀਆਂ ਕਿਉਂਕਿ ਉਹ ਕੱਪੜਾ ਐਕਸਟਰਾ ਵੇਸਟਿੰਗ ਨਹੀਂ ਜਾਊਗਾ, ਹਨਾ। ਇਹ ਦੋਨੇ ਇੱਕੋ ਜਿਹੀਆਂ ਹੋ ਗਈਆਂ। ਉਸ ਤੋਂ ਬਾਅਦ ਇਹ ਛੋਟਾ ਸਾਈਜ਼ ਹੋ ਗਿਆ, ਆ ਵੀ ਇੱਕੋ ਜਿਹੀ ਹੋ ਗਈ ਨਾ, ਇਹ ਵੀ ਇੱਕੋ ਜਿਹੀ ਹੋ ਗਈ ਤੇ ਇਹ ਵੀ ਇੱਕੋ ਜਿਹੀ ਹੋ ਗਈ। ਉਸ ਤੋਂ ਬਾਅਦ ਜਮਾ ਬਰੀਕ ਆਹ ਵਾਲਾ ਸਾਈਜ਼ ਸਾਈਜ਼ ਹੋ ਗਿਆ, ਇੱਧਰ ਇਹ ਵਾਲਾ ਸਾਈਜ਼ ਹੋ ਗਿਆ, ਠੀਕ ਹੈ ਜੀ। ਇਹ ਤਰੀਕੇ ਹੋ ਗਏ ਦੋ, ਇੱਕ ਆਹ ਆਪਾਂ ਤੁਹਾਨੂੰ ਦੱਸ ਦਿੱਤਾ। ਤੀਸਰਾ ਤਰੀਕਾ ਮੈਂ ਤੁਹਾਨੂੰ ਇੱਕ ਹੋਰ ਦੱਸਦੀ ਹਾਂ, ਉਹ ਕਿਸ ਤਰ੍ਹਾਂ ਤੁਸੀਂ ਕਰਨਾ। ਦੇਖੋ, ਆਹ ਤੀਸਰਾ, ਆਹ ਪਹਿਲਾ ਤਰੀਕਾ ਆਪਾਂ ਤੁਹਾਨੂੰ ਦੱਸਿਆ, ਦੂਸਰਾ ਦੱਸਿਆ, ਹੁਣ ਮੈਂ ਤੁਹਾਨੂੰ ਤੀਸਰਾ ਤਰੀਕਾ ਦੱਸਦੀ ਹਾਂ। ਇਹਨਾਂ ਨੂੰ ਆਪਾਂ ਕਰ ਦਿੰਦੇ ਹਾਂ ਸਾਈਡ ਤੇ, ਠੀਕ ਹੈ ਜੀ, ਇਹਨਾਂ ਨੂੰ ਸਾਈਡ ਤੇ ਕਰ ਦਿੰਦੇ ਹਾਂ। ਤੀਸਰਾ ਤਰੀਕਾ ਤੁਸੀਂ ਕੀ ਕਰਨਾ ਭੈਣੋ, ਇਸ ਤਰ੍ਹਾਂ ਕੱਪੜਾ ਲੈਣਾ ਇੱਕ, ਆ ਲਓ ਜੀ, ਇਸ ਤਰ੍ਹਾਂ ਚੌਰਸ ਕੱਪੜਾ ਲੈ ਲਿਆ ਆਪਾਂ, ਠੀਕ ਹੈ ਜੀ। ਇਸ ਤਰ੍ਹਾਂ ਕੱਪੜਾ ਲੈ ਲਿਆ। ਇਸ ਤਰ੍ਹਾਂ ਕੱਪੜਾ ਲੈਣ ਤੋਂ ਬਾਅਦ ਇਹਨੂੰ ਨੋਕ ਨਾਲ ਨੋਕ ਇਸ ਤਰ੍ਹਾਂ ਮਿਲਾ ਦੇਣੀ ਆ, ਠੀਕ ਹੈ, ਓਕੇ ਜੀ। ਨੋਕ ਨਾਲ ਨੋਕ ਮਿਲ ਗਈ। ਉਸ ਤੋਂ ਬਾਅਦ ਇੱਧਰਲੀ ਸਾਈਡ ਚੱਕ ਲਓ, ਇੱਧਰਲੀ ਸਾਈਡ ਲਓ, ਇਹਨਾਂ ਨੂੰ ਖੂੰਜਿਆਂ ਨੂੰ ਇਸ ਤਰ੍ਹਾਂ ਮਿਲਾ ਦਿਓ। ਇਹ ਮਿਲ ਗਏ ਜੀ। ਇਸ ਤੋਂ ਬਾਅਦ ਫਿਰ ਤੁਸੀਂ ਜੇ ਇੱਕ ਸਾਈਜ਼ ਹੋਰ ਕਰਨਾ ਚਾਹੁੰਦੇ ਆ, ਇੱਥੋਂ ਇਸ ਤਰ੍ਹਾਂ ਚੱਕ ਲਓ, ਠੀਕ ਹੈ ਜੀ। ਚਾਰੇ ਤੈਹਾਂ ਸਮਝ ਆ ਗਈਆਂ। ਹੁਣ ਤੁਸੀਂ ਕੀ ਕਰਨਾ, ਇੱਥੋਂ ਕੈਂਚੀ ਰੱਖਣੀ ਆ, ਆਹ ਦੇਖੋ, ਕਿਉਂਕਿ ਇਹ ਪਾਰਟੀ ਵਿੱਚ ਹੈ, ਸੈਂਟਰ 'ਚ ਆਪਾਂ ਬਾਅਦ 'ਚ ਕੱਟ ਦੇਵਾਂਗੇ। ਜੇ ਤੁਸੀਂ ਮਾਰਕਿੰਗ ਨਾਲ ਇੰਚ, ਡੇਢ ਇੰਚ, ਦੋ ਇੰਚ ਚੌੜੀ ਜੋ ਆਪਾਂ ਲਗਾਉਣੀ ਉਹ ਲਗਾ ਸਕਦੇ ਹਾਂ, ਠੀਕ ਹੈ ਜੀ। ਸਭ ਤੋਂ ਜਿਹੜਾ ਬੈਸਟ ਤਰੀਕਾ ਇਹ ਆ, ਠੀਕ ਹੈ, ਸਕੇਲ ਪੱਟੀ ਵਾਲਾ। ਜੇ ਆਪਾਂ ਪਾਈਪਿੰਗ ਬਣਾਉਣ ਦੇ ਲਈ, ਜਦੋਂ ਮੈਂ ਪਾਈਪਿੰਗਾਂ ਬਣਾਉਣੀ ਹੁੰਦੀ ਆ ਤਾਂ ਉਹਦੇ ਲਈ ਆਪਾਂ ਉਹੀ ਤਰੀਕਾ ਵਰਤਦੇ ਹੁੰਦੇ ਆ। ਸਕੇਲ ਪੱਟੀ ਦੇ ਨਾਲ ਤੁਸੀਂ ਬਣਾ ਕੇ ਰੈਡੀ ਕਰ ਸਕਦੇ ਆ। ਇੱਕ ਕੰਤਰ ਹੋਰ ਉੱਤਰ ਜੂਗੀ ਹਜੇ, ਉਹ ਵੀ ਆਪਾਂ ਉਤਾਰ ਦਿੰਦੇ। ਇਸ ਤਰ੍ਹਾਂ ਕਰ ਲਿਓ ਇਹਨੂੰ ਥੋੜ੍ਹਾ ਜਿਹਾ। ਹਲੋ ਜੀ, ਇਸ ਤਰ੍ਹਾਂ ਨਾ ਕੱਪੜੇ ਦੀ ਵੇਸਟਿੰਗ ਨਹੀਂ ਜਾਂਦੀ। ਹੁਣ ਦੇਖੋ ਤੁਸੀਂ ਇੱਕ ਚੀਜ਼ ਦੇ ਵਿੱਚ ਇਹ ਤੇ ਆਪਾਂ ਕਿੰਨੀਆਂ ਕੰਤਰਾਂ ਕੱਟ ਦਿੱਤੀਆਂ। ਆ ਲਓ ਜੀ, ਦੋ, ਚਾਰ, ਆ ਸਭ ਤੋਂ ਵੱਡੀ ਹੋਊਗੀ, ਸੈਂਟਰ ਚੋਂ ਨਿਕਲੀ ਆ ਨਾ ਜਿਹੜੀ।
ਛੇ। ਆ ਜਿਹੜਾ ਆਪਣਾ ਸਾਰ ਤੋਂ ਆਪਾਂ ਜਿੱਥੇ ਫੋਲਡਿੰਗ ਕੀਤੀ ਸੀ, ਜੁਆਇੰਟ ਆ ਹਨਾ, ਇਹਨੂੰ ਇੱਥੋਂ ਕੱਟਣ ਵਾਲਾ ਰਹਿ ਗਿਆ, ਇਹ ਵੀ ਕੱਟ ਦਿਓ। ਅੱਠ ਕਾਂਤਰਾਂ ਇੱਕ ਵਾਰ ਮਾਰਕਿੰਗ ਕਰਨ ਦੇ ਵਿੱਚ ਤੁਹਾਡੀਆਂ ਕੱਟੀਆਂ ਜਾਣਗੀਆਂ। ਜੇ ਤੁਸੀਂ ਇਹ ਮਾਰਕਿੰਗ ਆ ਜਿਹੜੀ ਆਪਾਂ ਵੀਰੇ ਗਲੇ ਤੇ ਕਾਂਤਰ ਲਾਉਣੀ ਆ ਉਹਦੇ ਲਈ ਵੀ ਬੈਸਟ ਆ, ਜੇ ਤੁਸੀਂ ਪਾਇਪਿੰਗ ਬਣਾਉਣੀ ਆ ਉਹਦੇ ਲਈ ਵੀ ਬੈਸਟ ਆ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਕੱਟ ਕੇ ਰੈਡੀ ਕਰ ਲਿਆ ਕਰੋ ਕਾਂਤਰਾਂ। ਆ ਦੇਖੋ ਜੀ, ਇਸ ਤਰ੍ਹਾਂ ਇਹ ਅੱਠ ਕਾਂਤਰਾਂ ਇੱਕ ਰੈਡੀ ਹੋਊਗੀਆਂ। ਠੀਕ ਹੈ, ਇੱਧਰ ਆਪਾਂ ਸਕੇਲ ਪੱਟੀ ਵਾਲੀਆਂ ਰੈਡੀ ਕਰਤੀਆਂ। ਇੱਧਰ ਆਪਾਂ ਜਿਹੜੀ ਸਭ ਤੋਂ ਪਹਿਲਾਂ ਤਿੰਨ ਤਰੀਕੇ ਤੁਹਾਨੂੰ ਮੈਂ ਇੱਕ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਸਮਝਾ ਦਿੱਤੇ ਆ। ਠੀਕ ਹੈ ਜੀ, ਜੇ ਕਿਤੋਂ ਵੀ ਨਾ ਸਮਝ ਆਈ ਹੋਈ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਫੇਰ ਦੁਬਾਰਾ ਤੋਂ ਸਮਝਾ ਦੇਵਾਂਗੇ। ਪਰ ਜੇ ਤੁਸੀਂ ਪਾਇਪਿੰਗ ਬਣਾਉਣੀ ਆ, ਪਾਇਪਿੰਗ ਬਣਾਉਣ ਦੇ ਲਈ ਆ ਜਿਹੜੀ ਮਜੈਂਟਾ ਕਲਰ ਦਾ ਕੱਪੜਾ ਆਪਾਂ ਸਕੇਲ ਪੱਟੀ ਦੇ ਨਾਲ ਇਸ ਤਰ੍ਹਾਂ ਉੱਪਰ ਕੱਪੜਾ ਵਲੇਟ ਕੇ ਉਹ ਕੀਤਾ ਹਨਾ, ਇਸ ਤਰ੍ਹਾਂ ਕੱਟਣਾ ਹੀ ਠੀਕ ਰਹੂਗਾ। ਜੇ ਤੁਸੀਂ ਪਾਇਪਿੰਗ ਬਣਾਉਣੀ ਆ, ਪਾਇਪਿੰਗ ਬਣਾਉਣ ਦੇ ਲਈ ਇਸ ਤਰ੍ਹਾਂ ਕੱਪੜਾ ਠੀਕ ਰਹਿੰਦਾ। ਇਹਦੇ ਵਿੱਚ ਧਾਗਾ ਜਿਹੜਾ ਆਪਣਾ ਹੁੰਦਾਗਾ ਜਿਵੇਂ ਮੀਡੀਅਮ ਸਾਈਜ਼ ਤੇ ਉਹ ਮੀਡੀਅਮ ਸਾਈਜ਼ ਹੁੰਦਾ, ਇੱਕ ਉਦੋਂ ਵੱਡਾ ਹੁੰਦਾ, ਇੱਕ ਉਦੋਂ ਛੋਟਾ ਹੁੰਦਾ, ਇੱਕ ਮੀਡੀਅਮ ਸਾਈਜ਼ ਹੁੰਦਾ। ਜਿੱਦਾਂ ਦਾ ਵੀ ਤੁਸੀਂ ਪਾਇਪਿੰਗ ਮੋਟੀ ਪਤਲੀ ਬਣਾਉਣੀ ਹੋਊਗੀ ਉਹ ਵਾਲਾ ਧਾਗਾ ਵਿੱਚ ਰੱਖ ਲਓਗੇ, ਇੱਥੇ ਇਸ ਤਰ੍ਹਾਂ ਕੇ ਸੀਨ ਨੱਪ ਦਿਓ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਘਰੇ ਪਾਇਪਿੰਗ ਬਣਾ ਕੇ ਰੈਡੀ ਕਰ ਸਕਦੇ ਹੋ। ਇਹ ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਇਹ ਚੀਜ਼ ਸਮਝਾਉਣੀ ਸੀ। ਠੀਕ ਹੈ ਜੀ, ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।